मेरा सत श्री अकाल, मेरा नाम सूर्य प्रताप है और मैं सुमिटोमो कंपनी में फिरोजपुर में एज अ टेरिटरी मैनेजर देख रहा हूँ। तो आज मैं एक अपने झोक हरिहर के जमींदार के साथ हूँ। तो पाजी, आप एक बार अपना नाम, जिला और आपका फ़ोन नंबर दस दीजिए।
ਮੇਰਾ ਨਾਮ, ਸਤਿ ਸ੍ਰੀ ਅਕਾਲ ਜੀ। ਪਹਿਲਾਂ ਤਾਂ ਸਾਰਿਆਂ ਨੂੰ, ਜੋ ਵੀ ਸੁਮਿਟੋਮੋ ਦੇ ਜਿੰਨੇ ਵੀ ਨਾਲ ਜੁੜੇ ਹੋਏ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ ਗੁਰਸੇਵਕ ਸਿੰਘ ਹੈ ਜੀ, ਪਿੰਡ ਮੇਰਾ ਝੋਕ ਹਰੀਹਰ ਤੇ ਮੋਬਾਈਲ ਨੰਬਰ ਮੇਰਾ ਅਠਾਨਵੇਂ ਸੱਤ ਅਠਾਈ ਜ਼ੀਰੋ ਛਿਆਲੀ ਸੰਤਾਲੀ ਹੈ ਜੀ। ਤੇ ਮੈਂ ਸੁਮਿਟੋਮੋ ਦਾ ਜਿਹੜਾ ਬਲੂ ਡਾਇਮੰਡ ਵਰਤਿਆ ਸੀਗਾ ਜੀ, ਤੇ ਇਹਦੇ ਰਿਜ਼ਲਟ ਬਹੁਤ ਵਧੀਆ, ਮੈਨੂੰ ਤਾਂ ਬਹੁਤ ਵਧੀਆ ਰਿਜ਼ਲਟ ਮਿਲਿਆ ਜੀ। ਇਹਦੇ ਜੋ ਵੀ ਗਰੋਥ ਵਗੈਰਾ ਬਹੁਤ ਵਧੀਆ ਪ੍ਰੋਪਰ ਇਹਨੇ ਕਰਾਈ ਹੈ ਜੀ। ਤੇ ਇੱਕ ਕਿੱਲੇ ਦੇ ਵਿੱਚ ਮੈਂ ਇਹਦਾ ਪੰਜ ਕਿੱਲੋ ਇਹਦਾ ਵਰਤਿਆ ਸੀਗਾ ਜੀ, ਤੇ ਇਹਦਾ ਰਿਜ਼ਲਟ ਜਿਵੇਂ ਆਪਣੀਆਂ ਟਿੱਬੀਆਂ ਗਰੋਥ ਘੱਟ ਕਰਦੀਆਂ, ਬਹਿ ਜਾਂਦੀਆਂ, ਜਿੱਥੇ ਜਿੱਥੇ ਵੀ ਇਹ ਪ੍ਰੋਬਲਮ ਆਉਂਦੀ ਆ ਉੱਥੇ ਦਾ ਰਿਜ਼ਲਟ ਬਹੁਤ ਵਧੀਆ ਜੀ। ਤੇ ਮੈਂ ਆਪਦੇ ਤੋਂ ਇਲਾਵਾ ਤਿੰਨ ਚਾਰ ਹੋਰ ਵੀ ਜ਼ਿਮੀਂਦਾਰਾਂ ਨੂੰ ਉਹਨੂੰ ਰਿਕਮੈਂਡ ਕੀਤਾ ਸੀ, ਉਹਨਾਂ ਦੇ ਝੋਨੇ ਵੀ, ਕਿਉਂਕਿ ਐਤਕੀ ਗਰਮੀ ਬਹੁਤ ਜ਼ਿਆਦਾ ਪਈ ਜੀ, ਉਹਦੇ ਨਾਲ ਜਿਹੜੀਆਂ ਟਿੱਬੀਆਂ ਜਿਹੜੀਆਂ ਥੋੜ੍ਹੀਆਂ ਜਿਹੀਆਂ ਨਾ ਬੈਠ ਗਈਆਂ, ਤੇ ਉਹਦੇ ਵਿੱਚ ਇਹਦਾ ਬਹੁਤ ਵਧੀਆ ਰਿਜ਼ਲਟ ਮਿਲਿਆ ਜੀ।
जी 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 जी
ਜਿੱਥੇ ਕੋਈ ਆਪਾਂ ਨੂੰ ਸਮੱਸਿਆ ਆਉਂਦੀ, ਪਾਣੀ ਥੋੜ੍ਹਾ ਜਿਹਾ ਡਾਊਨ ਆ ਜਾਂ ਕੁਛ ਵੀ ਕੋਈ ਪ੍ਰੋਬਲਮ ਆਉਂਦੀ ਹੈ ਜੀ, ਉੱਥੇ ਇਹਦਾ ਬਹੁਤ ਵਧੀਆ ਰਿਜ਼ਲਟ ਮਿਲਦਾ ਜੀ।
जी जी
ਤੇ ਇਹਦੇ ਵਿੱਚ ਮੈਨੂੰ ਵੀ ਬਹੁਤ ਵਧੀਆ ਰਿਜ਼ਲਟ ਮਿਲਿਆ ਜੀ, ਤੇ ਹੋਰ ਵੀ ਤਿੰਨ ਚਾਰ ਜ਼ਿਮੀਂਦਾਰਾਂ ਜਿਨ੍ਹਾਂ ਨੇ ਵੀ ਇਹਨੂੰ ਪਾਇਆ, ਹਰੇਕ ਨੂੰ ਰਿਜ਼ਲਟ ਬਹੁਤ ਵਧੀਆ ਮਿਲਿਆ ਜੀ। ਤੇ ਮੈਂ ਤਾਂ ਕਹਿੰਦਾ ਹਰੇਕ ਨੂੰ ਇੱਕ ਵਾਰੀ ਵਰਤ ਕੇ ਦੇਖਣਾ ਚਾਹੀਦਾ। ਚਲੋ ਅੱਗੇ ਭਾਵੇਂ ਦੀ ਇੱਕ ਏਕੜ 'ਚ ਹੀ ਪਾ ਕੇ ਦੇਖੋ, ਆਉਣ ਵਾਲੇ ਟਾਈਮ 'ਚ ਤੁਹਾਨੂੰ ਇਹਦਾ ਰਿਜ਼ਲਟ ਮਿਲੂਗਾ ਜੀ।
जी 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 जी।
ਇਹਦਾ ਰਿਜ਼ਲਟ ਬਹੁਤ ਵਧੀਆ। ਠੀਕ ਹੈ ਜੀ, ਧੰਨਵਾਦ।
तो पा, आ, आपको ये पाजी कितने दिन में इसके रिजल्ट देखने को मिले आपके खेत में?
ਇਹਦਾ ਤਿੰਨ ਚਾਰ ਦਿਨ ਦੇ ਵਿੱਚ ਰਿਜ਼ਲਟ ਹੋ ਜਾਂਦਾ।
तीन चार दिन में। तो आपका खेत पहले कैसा था और इसको डालने के बाद कैसा हुआ?
ਇਹਦਾ ਤਾਂ ਉਹ ਜਦੋਂ ਮੰਨ ਲਓ ਤੁਸੀਂ ਇੱਕ ਪਾ ਕੇ ਜਦੋਂ ਚੌਥੇ ਦਿਨ ਗੇੜਾ ਮਾਰਦੇ ਨਾ, ਤੁਸੀਂ ਆਪ ਹੀ ਕਹਿੰਦੇ ਵੀ ਜਿਵੇਂ ਆਪਾਂ ਨੂੰ ਕੋਈ ਦੇਸੀ ਘਿਓ ਦਿੱਤਾ ਜੀ, ਇਹਦਾ ਐ ਪੂਰੀ ਗਰੋਥ ਤੇ ਪ੍ਰੋਪਰ ਵਧੀਆ ਤਰੀਕੇ ਨਾਲ ਹੋਣੀ ਸ਼ੁਰੂ ਹੋ ਜਾਂਦੀ ਹੈ ਜੀ। ਬਹੁਤ ਵਧੀਆ ਰਿਜ਼ਲਟ ਹੈ।
ठीक है, ठीक है जी, धन्यवाद पाजी, आपका बहुत बहुत धन्यवाद।
ਹਾਂਜੀ।